ਤਦ ਰਾਟ ਨੂੰ ਲੱਗੇ ਨਾ ਆਇਆ ਮੈਂ ਫਿਰ ਮ ਜਾਪਨ ਕੀਤਾ ਡਾਲੀ ਹੋਣ ਉਹਦਨ ਜਾਪਨ ਮੈਂ ਬੱਪਾ ਦੀ ਮੱਲੇ ਲੱਗੇ ਤਾਂ ਆਜੋ ਪੈਰਾਂ ਨਾਲ ਕੇ ਡਾਇਵਾ ਅੱਜ ਤਾਂ ਵੀ ਨਾ ਆਡਾ ਵੀਰ ਗੁਰਵਿੰਦਰ ਸਿੰਘ ਸੰਘਰ ਉਹਨਾਂ ਵੱਲੋਂ ਅੱਜ ਫੜਪੀਟਾਂ ਦੀ ਪਸ਼ੂਆਂ ਲਈ ਰਾਤ ਸਮੱਗਰੀ ਭੇਜੀ ਗਈ ਆ ਪਸ਼ੂਆਂ ਦੀ ਚਾਰਾ ਵਾ ਟੂੜੀ ਤੇ ਉੱ퍼 ਤੇ ਪਾਣੀ ਦੀ ਸੇਵਾ ਜਿਹੜੀ ਅੱਜ ਕੀਤੀ ਗਈ ਜੀ ਜਿਹੜੀ ਫੜ ਦੀ ਸਥਿਤੀ ਆ ਉਸ ਟੂੜੀ ਤੇ ਰਾਸ਼ਨ ਜਿਹੜਾ ਵਾ ਪਹਿਲਾਂ ਵੀ ਬਹੁਤ ਪਹੁੰਚ ਚੁੱਕਾ ਵਾ ਇਹ ਦੂਜੇ ਫੇਜ਼ ਤੇ ਅੱਜ ਅਸੀਂ ਦਰੰਗਰੇ ਵਾਲੀ ਸ਼ੈੜ ਤੇ ਗਰਦਾਸਪੁਰ ਤੇ ਥਾਂ ਜਿਹੜਾ ਬਾਰਡ ਏਰੀਆ ਉੱਥੇ ਅਸੀਂ ਜਾ ਰਹੇ ਆ ਉਥੇ ਅਜੇ ਸੇਵਾ ਜਿਹੜੀ ਭਰਾ ਨੇ ਸਾਡੀ ਲਾਈ ਆ ਉਹਨਾਂ ਵੱਲੋਂ ਅਸੀਂ ਕਰਾਂਗੇ ਐ ਲਾਹਵ ਸਿੰਘ ਸੁਬੇਦਾਰ ਰਿਟਾਇਰਡ ਪਿੰਡ ਡੱਲੇ ਤੋਂ ਜੋ ਕਿ ਸਾਡੇ ਬਹੁਤ ਹੀ ਸਤਿਕਾਰਯੋਗ ਭਰਾ ਉੱਗੇ ਸਮਾਜ ਸੇਵੀ ਤੇ ਸੀਨੀਅਰ ਕਾਂਗਰਸੀ ਆਗੂ ਗੁਰਵਿੰਦਰ ਸਿੰਘ ਸੰਘਰ ਉਹਨਾਂ ਵੱਲੋਂ ਜੋ ਕਿ ਪਹਿਲੇ ਫੇਸ ਤੇ ਵੀ ਸਮਾਨ ਭੇਜਿਆ ਗਿਆ ਤੇ ਹੁਣ ਦੂਸਰੇ ਫੇਸ ਦੇ ਵਿੱਚ ਸਮਾਨ ਜਾ ਰਿਹਾ ਜੋ ਕਿ ਹੜਪੀੜਤਾ ਦੀ ਮਦਦ ਵਾਸਤੇ ਚਾਰਾ ਵਾ ਐ ਚੌਖਰਵਾ ਤੂੜੀ ਆ ਤੇ ਇਹ ਅਸੀਂ ਅੱਜ ਦੁਰੰਗਲੇ ਵਾਲੀ ਸਾਈਡ ਨੂੰ ਜਿਹੜਾ ਬਈ ਸਮਾਨ ਲੈ ਕੇ ਜਾ ਰਹੇ ਆ ਜੀ ਕਿੰਨਾ ਕੁ ਸਮੇਂ ਦੇ ਜ਼ਰੂਰੀ ਐਸ ਵੇਲੇ ਜੋ ਹਾਲਾਤ ਹੈਗੇ ਵੇਖੋ ਜੀ ਹਾਲਾਤਾਂ ਨੂੰ ਦੇਖਦੇ ਹੋ ਤਾਂ ਬਹੁਤ ਜ਼ਿਆਦਾ ਜੋ ਹਾਲਾਤ ਵਾ ਉਹ ਖਰਾਬ ਆ ਵੱਧ ਤੋਂ ਵੱਧ ਹਾਲਾਤ ਹਾਲਾਤ ਹੋ ਰੱਖੇ ਆ ਸੋ ਉਹਨਾਂ ਹਾਲਾਤਾਂ ਨੂੰ ਦੇਖਦੇ ਉਹ ਜੋ ਸਾਡੇ ਭਰਾ ਵੱਲੋਂ ਉਪਰਾਲੇ ਕੀਤੇ ਜਾਂਦੇ ਆ ਇਸ ਆਪਣਾ ਸਮਾਨ ਭੇਜਣ ਵਾਸਤੇ ਉਹ ਬਹੁਤ ਲੰਘਾਜ ਹੋਗਾ ਤੁਸੀਂ ਲੋਕਾਂ ਨੂੰ ਮਿਲਦੇ ਹੋਵੋਗੇ ਕਿੱਦਾਂ ਦੇ ਮੈਂ ਤਾਂ ਇੱਕ ਦੋ ਬੇਨਤੀ ਜ਼ਰੂਰ ਕਰਨੇ ਚਾਹੁੰਦਾ ਵਾ ਮੀਡੀਆ ਦੇ ਜ਼ਰੀਏ ਕਿ ਅਸੀਂ ਜਿਹੜਾ ਟੈਕਸ ਦੇ ਰਹੇ ਹਾਂ ਸਰਕਾਰਾਂ ਨੂੰ ਦਿੰਨੇ ਆ ਜੇ ਸਰਕਾਰਾਂ ਸਾਡੀ ਬਾਹ ਹੀ ਨਹੀਂ ਫੜਦੀਆਂ ਕੱਲ ਮੋਦੀ ਸਾਹਿਬ ਆਏ ਆ ਗੁੰਗਲੋਂ ਤੋਂ ਮਿੱਟੀ ਝੜ ਕੇ ਚੱਲ ਗਏ ਆ ਕੀ 16000 ਉਹ ਆਪਣੇ ਕਰੋੜ 1600 ਕਰੋੜ ਦੇ ਨਾਲ ਕੀ ਬਣੂਗਾ ਜੀ ਜੋ ਕਿ ਵੱਧ ਤੋਂ ਵੱਧ ਹਲਾ ਚੁੱਕਿਆ ਦੂਸਰੀ ਗੱਲ ਇਹ ਆ ਵੀ ਜਿਹੜੀ ਹੁਣ ਕਣਕ ਦੀ ਬਚਾਈ ਆਪਾਂ ਗਾੜੀ ਦੇ ਨਵੰਬਰ ਦੇ ਵਿੱਚ ਸ਼ੁਰੂ ਹੋ ਜਾਣੀ ਆ ਉਹਨਾਂ ਲੋਕਾਂ ਕੋਲ ਤੇ ਉਹ ਕਣਕ ਵੀ ਨਹੀਂ ਬੀਜੀ ਜਾਣੀ ਤੇ ਅਪ੍ਰੈਲ ਦੇ ਵਿੱਚ ਜਾ ਕੇ ਕਣਕਾਂ ਵੱਢੀਆਂ ਜਾਂਦੀਆਂ ਵਾ ਤੇ ਸੋ ਇਹ ਜਿਹੜੀਆਂ ਨਿਰੰਤਰ ਸੇਵਾਵਾਂ ਵੇ ਜਾਰੀ ਰਹਿਣਗੀਆਂ ਸਮਾਜ ਸੇਵੀ ਸੱਚਤਾਲ ਪੰਜਾਬੀ ਲਈ ਪੰਜਾਬ ਲਈ ਪੰਜਾਬੀ ਖੜਾ ਬਿਲਕੁਲ ਜੀ ਪੰਜਾਬ ਲਈ ਪੰਜਾਬੀ ਖੜਾ ਵਾ ਔਰ ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਖਾਲਸਾ ਵਾ ਇਹ ਨਾਂ ਤੋਟ ਆਈ ਹੈ ਤੇ ਨਾਂ ਆਉਣੀ ਹੈ ਜੀ ਸੋ ਪਿਆਰੀ ਸਾਧ ਸੰਗਤ ਦੀ ਜੋ ਅੱਜ ਦਾ ਪ੍ਰਾਰਲਾ ਕੀਤਾ ਜਾ ਰਿਹਾ ਹੈ ਸਾਡੇ ਪਿੰਡ ਦੇ ਨਗਰ ਦੇ ਡੱਲੇ ਦੇ ਵੀਰ ਗੁਰਵਿੰਦਰ ਸਿੰਘ ਜੀ ਸੰਘਰ ਜੋ ਕਿ ਪਿੰਡ ਦੇ ਵਿੱਚ ਬਹੁਤ ਜਿਆਦੀ ਸੇਵਾ ਕੀਤੀ ਉਹਨਾਂ ਨੇ ਪਿੰਡ ਦੇ ਵਿੱਚ ਗਰੀਬਾਂ ਨੂੰ ਕੱਚੇ ਮਕਾਨ ਹੀ ਜਿਨ੍ਹਾਂ ਦੇ ਪੱਕੇ ਬਣਾ ਕੇ ਦੇ ਰਹੇ ਆ ਹੋਰ ਵੀ ਜਿੰਨੀ ਜਨ ਜ਼ਰੂਰਤ ਪੈਂਦੀ ਆ ਬਹੁਤ ਜਿਆਦੀ ਸੇਵਾ ਕਰਦੇ ਆ ਤੁਹਾਨੂੰ ਜਗੇ ਅਰਦਾਸ ਬੇਨਤੀ ਕਰਦੇ ਕਿ ਜਿੱਤਾ ਸਾਡਾ ਵੀਰ ਗੁਰਵਿੰਦਰ ਸਿੰਘ ਸੇਵਾ ਕਰ ਰਿਹਾ ਆਪਣੀ ਪਾਰਟੀ ਦੇ ਨਾਲ ਅਸੀਂ ਵੀਰ ਦੇ ਹੱਥ ਜੋੜ ਕੇ ਬੇਨਤੀ ਕਰਦੇ ਕਿ ਇਹਨਾਂ ਦੀ ਉਮਰ ਲੰਮੀ ਬਖਸ਼ੇ ਸਤਿਗੁਰੂ ਜੀ ਇਹਨਾਂ ਨੂੰ ਆਉਣ ਵਾਲੀ ਵਿਧਾਨ ਸਭਾ ਦੇ ਵਿੱਚ ਵੀ ਮੌਕਾ ਮਿਲੇ ਕਿਉਂਕਿ ਚੰਗੇ ਕੰਮ ਕਰ ਰਹੇ ਆ ਪਿੰਡ ਦਾ ਵਿਕਾਸ ਕਰ ਰਹੇ ਆ ਅਲੱਗਲੇ ਪਿੰਡਾਂ ਦਾ ਵਿਕਾਸ ਕਰ ਰਹੇ ਆ ਜੋ ਹਰ ਪੀੜਤਾ ਲੋਕਾਂ ਦੀ ਸੇਵਾ ਕਰ ਰਹੇ ਆ ਮਾਤ ਦੀ ਵੀ ਸੇਵਾ ਕਰ ਰਹੇ ਆ ਮਨੁੱਖਤਾ ਦੀ ਵੀ ਸੇਵਾ ਕਰ ਰਹੇ ਆ ਮੈਡੀਸਨ ਵੀ ਦੇ ਰਹੇ ਆ ਇਹ ਕਰਕੇ ਹੱਥ ਜੋੜਦੇ ਆ ਕਿ ਸਾਰੀ ਸੰਗਤ ਨੂੰ ਕਿ ਵੀਰ ਗੁਰਵਿੰਦਰ ਸਿੰਘ ਸਿੰਘਰ ਦਾ ਸਾਥ ਦੇਈਏ ਤਾਂ ਜੋ ਕਿ ਆਉਣ ਵਾਲੀ 27000 ਜਿਹੜੀ 2700 ਆਉਣੀ ਹੈ ਨਾ ਉਹਦੇ ਵਿੱਚ ਵੀਰ ਦਾ ਹੋਰ ਵੀ ਜ਼ਿਆਦਾ ਉਹਦਾ ਵਧੇ ਇਹਨੂੰ ਸਰਕਾਰ ਮੌਕਾ ਦੇਵੇ ਅੱਗੇ ਆਉਣ ਦੀ ਸੰਗਤ ਦੀ ਇਹੋ ਹੀ ਅਪੀਲ ਆ ਕਿ ਸਤਿਗੁਰੂ ਜੀ ਇਹਨਾਂ ਦੇ ਪਰਿਵਾਰ ਦੀ ਚੜ੍ਹਦੀ ਕਲਾ ਕਰੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕੋਈ ਜਿਹੜੀ ਅੱਜ ਦੀ ਬੇਸਿਕ ਜ਼ਰੂਰਤ ਆ ਜੋ ਰਾਹਤ ਸਮਗਰੀ ਅੱਜ ਸਾਡੇ ਸਮਾਜ ਸੇਵੀ ਸਮਾਸੇਵੀ ਬੜੇ ਮਾਣਯੋਗ ਸ਼੍ਰੀ ਗੁਰਵਿੰਦਰ ਸਿੰਘ ਸੰਘਰ ਜੀ ਆ ਇਹਨਾਂ ਦੀ ਰਹਿਮ ਲਈ ਤੇ ਅੱਜ ਪਛਮਾ ਦਾ ਚਾਰਾ ਜਾ ਰਿਹਾ ਅਸੀਂ ਵੀ ਬੀਤੇ ਦਿਨਾਂ ਚ ਜਿੰਨੀ ਸੇਵਾ ਕੀਤੀ ਲੋਕਾਂ ਦੇ ਜਿੰਨੇ ਮਸਲਿਆਂ ਚ ਗਏ ਆ ਇਹ ਉੱਥੇ ਵੀ ਇਹੋ ਵੇਖਣ ਨੂੰ ਮਿਲਿਆ ਕਿ ਰਾਸ਼ਨ ਕਾਫੀ ਹੱਦ ਤੱਕ ਲੋਕਾਂ ਕੋਲ ਪਹੁੰਚ ਚੁੱਕਿਆ ਹੈ ਪਰ ਪਸ਼ੂਆਂ ਦੇ ਲਈ ਬਹੁਤ ਜ਼ਿਆਦਾ ਦਿੱਕਤ ਆ ਰਹੀ ਸੀ ਔਰ ਇਹ ਬੜੀ ਸੰਘਰਸ਼ ਸਾਹਮਣੇ ਸੋਚ ਸਮਝ ਕੇ ਕਦਮ ਚੁੱਕਿਆ ਔਰ ਮੈਂ ਸਲਾਹਾ ਕਰਦਾ ਇਸ ਗੱਲ ਦੀ ਕਿ ਇਹ ਜਿਹੜਾ ਅਜ ਪਸ਼ੂਆਂ ਦਾ ਚਾਰਾ ਚੱਲਾ ਜਿਹੜੇ ਵਿਚਾਰੇ ਬੇਜਬਾਨ ਨੇ ਉਹਨਾਂ ਦੇ ਮੂੰਹ ਦੇ ਵਿੱਚ ਜਿਹੜਾ ਚਾਰਾ ਪੋਣਾ ਇਹ ਬਹੁਤ ਹੀ ਵੱਡਾ ਜਿਹੜਾ ਇਹ ਸ਼ੁਭ ਕੰਮ ਕਰਨ ਜਾ ਰਹੇ ਨੇ ਸੋ ਪ੍ਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ ਲੋਕ ਵੀ ਜਿੰਨੇ ਦੁਖੀ ਹੋ ਚੁੱਕੇ ਸੀਗੇ ਹੁਣ ਥੋੜਾ ਫੇਰਾ ਆਇਆ ਪਾਣੀ ਉਤਰ ਚੁੱਕਿਆ ਅਜੇ ਵੀ ਲੋਕਾਂ ਨੂੰ ਕਈ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਣਾ ਪਛਮੂਆਂ ਦਾ ਚਾਰਾ ਲਾੜੂ ਬੋਰ ਖਰਾਬ ਹੋ ਗਏ ਨੇ ਲੋਕਾਂ ਦੇ ਅੰਬਾ ਜੀ ਅਜੇ ਵੀ ਕੋ ਗਰੀਬਾਂ ਦੇ ਘਰ ਢੱਟ ਚੁੱਕੇ ਨੇ ਅਜੇ ਕਿਤੇ ਨਾ ਕਿਤੇ ਜਾ ਕੇ ਸਮਾਜ ਸੇਵੀਆਂ ਕੇ ਵੀ ਤੁਹਾਡੇ ਮਾਧਿਮ ਰਾਈ ਬੇਨਤੀ ਕਰਨਾ ਚਾਹਾਂਗੇ ਕਿ ਇਸ ਤੋਂ ਬਾਅਦ ਲੜਾਈ ਅਜੇ ਘਰਾਂ ਦੇ ਵੀ ਲੜਨੀ ਪੈਣੀ ਹੈ ਲੋਕਾਂ ਲਈ ਕਰੋਨਾ ਦੀਆਂ ਘੋਟੀਆਂ ਵੀ ਰੁਟ ਗਈਆਂ ਤੇ ਗਰੀਬਾਂ ਦੇ ਤੇ ਪਹਿਲਾਂ ਵਿਚਾਰਿਆਂ ਦੇ ਡੁੱਬੇ ਹੋਏ ਸੀ ਉਹਨਾਂ ਦਾ ਵੀ ਰਿਆ ਕੱਖ ਨਹੀਂ ਆ ਰੋਡ ਰੋਡਾਂ ਤੇ ਰਹਿਣਾ ਲੋਕਾਂ ਦਾ ਜਿਹੜਾ ਮਹਾਲ ਹੋ ਗਿਆ ਵਾ ਜਿਹੜਾ ਰਾਸ਼ਨਾਂ ਤੇ ਬਹੁਤ ਜ਼ਿਆਦਾ ਪਹੁੰਚ ਚੁੱਕਾ ਆ ਉਹ ਤੇ ਜਿਹੜੇ ਉੱਤਰ ਦੇ ਲੋਕ ਹੈ ਉਹਨਾਂ ਨੇ ਵੀ ਕਹਿ ਦਿੱਤਾ ਵੀ ਰਾਸ਼ਨ ਦੀ ਘੱਟ ਲੋੜਿਆ ਜਿਹੜੇ ਜਾਨਵਰ ਨੇ ਤੁਸੀਂ ਇਹ ਦੇਖਿਆ ਹੋਣਾ ਵੀ ਕਈਆਂ ਦੀਆਂ ਤੇ ਕਿੱਲਿਆਂ ਦੇ ਉੱਤੋਂ ਰਸੇ ਵੀ ਨਹੀਂ ਖੁੱਲੇ ਉਹ ਵਿਚਾਰੇ ਮਾਰੇਗੇ ਕਿਹੇ ਪਾਸੇ ਉਹਨਾਂ ਨੂੰ ਖੁੱਲਣ ਦਾ ਮੌਕਾ ਨਹੀਂ ਮਿਲਿਆ ਤੇ ਆ ਬਹੁਤ ਵਧੀਆ ਸੰਗਰ ਸਾਹਿਬ ਨੇ ਖੋਖਰ ਦੀਆਂ ਟਾਲੀਆਂ ਚਾਰ ਪੰਜ ਭਰੀਆਂ ਨੇ ਟੂੜੀ ਦੀਆਂ ਭਰੀਆਂ ਨੇ ਪਾਣੀ ਨੇ ਇੱਕ ਦੋ ਤੋਂ 2.5 ਲੱਖ ਰੁਪਏ ਦੀ ਮੈਡੀਸਨ ਲੈ ਕੇ ਜਾ ਰਹੇ ਨੇ ਗਰੀਬ ਜਿਹੜੇ ਵਰਗ ਦੇ ਆਦਮੀ ਜਿੰਨਾ ਤੱਕ ਦਵਾਈ ਵੀ ਨਹੀਂ ਪ੍ਰੋਵਾਈਡ ਹੋ ਰਹੀ ਅੱਜ ਅਸੀਂ ਖੁਦ ਵੀ ਉਹਨਾਂ ਦੇ ਨਾਲ ਜਾ ਰਹੇ ਪੀਟਰ ਚੀਦਾ ਜੀ ਆ ਮੇਰੇ ਨਾਲ ਸੀਨਾ ਸਾਹਿਬ ਜੀ ਨੇ ਬਾਕੀ ਹੁਣ ਅਸੀਂ ਇਹੋ ਹੀ ਗੁਜਾਰਸ਼ ਕਰਾਂਗੇ ਜਿਹੜੇ ਸਮਾਜ ਸੇਵੀ ਆ ਉਹਨਾਂ ਨੂੰ ਵੀ ਜਿੱਦਾਂ ਸਾਡੇ ਗੁਰਿੰਦਰ ਸਿੰਘ ਜੀ ਸੰਗਰ ਸਾਹਿਬ ਇਹਨਾਂ ਨੇ ਵੱਡਾ ਹਰਾ ਦਿਲ ਕਰਕੇ ਇਹ ਪਹਿਲਾਂ ਵੀ ਕਾਫੀ ਲੋਕਾਂ ਦੀਆਂ ਗਰੀਬਾਂ ਦੀਆਂ ਸੇਵਾ ਕਰਦੇ ਆ ਲੋਕਾਂ ਨੂੰ ਮਕਾਨ ਬਣਾ ਕੇ ਦਿੱਤੇ ਨੇ ਬਹੁਤ ਕੁਝ ਕੀਤਾ ਆ ਇਹਨਾਂ ਨੇ ਤੇ ਇਹਨਾਂ ਦਾ ਜਿਹੜਾ ਪਿੰਡ ਆ ਪਿਛਲਾ ਜਾਂ ਜਿਹੜਾ ਹਲਕਾਵਾ ਬਟਾਲਾ ਇਹਦੇ ਵਿੱਚ ਕਾਫੀ ਕੰਮ ਕੀਤੇ ਲੇਕਿਨ ਇਹ ਇਦਾਂ ਦੇ ਸਮਾਜ ਸੇਵੀ ਨੇ ਸਾਡੇ ਗੁਰਿੰਦਰ ਸੰਘਰ ਜੀ ਕਿ ਇਹ ਆਪਣੇ ਆਪ ਨੂੰ ਸ਼ੋਅ ਨਹੀਂ ਕਰਦੇ ਇਹ ਗੁਰੂ ਦੀ ਰਜਾ ਦੇ ਵਿੱਚ ਰਹਿ ਕੇ ਹੀ ਕੰਮ ਕਰਦੇ ਪਤਾ ਨਹੀਂ ਲੱਗੇ ਇਹ ਜਾਨੀ ਕਿ ਆਪਣੇ ਆਪ ਨੂੰ ਸ਼ੋਅ ਨਹੀਂ ਕਰਦੇ ਤੇ ਆ ਬਹੁਤ ਵਧੀਆ ਗੱਲ ਆ ਵੀ ਜਿਹੜੇ ਹੁਣ ਉੱਥੇ ਡੰਗਰ ਨੇ ਜਾਂ ਬੋਰ ਵੀ ਜਿਹੜੇ ਖਰਾਬ ਹੋ ਚੁੱਕੇ ਨੇ ਆਉਣ ਵਾਲੇ ਸਮੇਂ ਦੇ ਵਿੱਚ ਸਿੰਘਰ ਸਾਹਿਬ ਨਾਲ ਕੱਲ ਗੱਲ ਹੋਈ ਸੀਗੀ ਉਹ ਕਹਿੰਦੇ ਵੀ ਆਉਣ ਵਾਲੇ ਸਮੇਂ ਦੇ ਵਿੱਚ ਜੇ ਬੋਰਾਾਂ ਦੀ ਵੀ ਲੋਡ ਪਈ ਤੇ ਉਹ ਵੀ ਕਰਵਾ ਕੇ ਬਿਲਕੁਲ ਲੜਾ